ਅੱਜ ਕੱਲ੍ਹ ਨਾ ਪੋਡਕਾਸਟ ਚੱਲਿਆ ਹੋਇਆ ਔਰ ਬਹੁਤ ਬੰਦੇ ਉੱਥੇ ਬਰਾਗ ਕਰਦੇ ਆ, ਆਪ ਦਾ ਇਮੋਸ਼ਨ ਵੇਚਦੇ ਆ, ਰੋ ਰੋ ਕੇ ਵਿਖਾਉਂਦੇ ਆ, ਮੈਂ ਜ਼ਿੰਦਗੀ 'ਚ ਐਂ ਕਰਿਆ, ਐਂ ਕਰਿਆ। ਜਿਹੜਾ ਬਾਕੀਆਂ ਨਾਲ ਮਾੜਾ ਕਰਿਆ ਉਹ ਨਹੀਂ ਦੱਸਦੇ। ਜਿੱਦੇ ਕਿਤੇ ਮੈਂ ਪੋਡਕਾਸਟ ਕਰਨ ਲੱਗ ਗਿਆ ਨਾ, ਇਹ ਜਿੰਨੇ ਲੋਕ ਮੇਰੀ ਜ਼ਿੰਦਗੀ 'ਚ ਆਏ ਆ ਔਰ ਮੈਨੂੰ ਪਤਾ ਮੈਂ ਕਿਹਨਾਂ ਕਿਹਨਾਂ ਨੂੰ ਕੰਮ ਦਿੱਤਾ, ਮੈਂ ਮੇਰੇ ਮੂਹਰੇ ਵਿਲਕਦੇ ਬੈਠੇ ਹੁੰਦੇ ਸੀ। ਗੱਲਾਂ ਬਹੁਤ ਲੋਕੀ ਨਾ ਬਾਅਦ 'ਚ ਵੱਡੀਆਂ ਕਰਨ ਲੱਗ ਜਾਂਦੇ ਆ। ਅਸੀਂ ਤਾਂ ਉੱਦਾਂ ਚਲੋ ਪਿੰਡਾਂ ਰਹੇ, ਸੰਸਕਾਰੀ ਹਾਂ, ਕਈ ਵਾਰੀ ਚੁੱਪ ਕਰ ਜਾਂਦੇ। ਜਿੱਦਣ ਮੈਂ ਦੱਸਣ ਲੱਗ ਗਿਆ ਨਾ, ਚੀਕ ਬਹੁਤ ਵੱਡੀ ਨਿਕਲੂਗੀ, ਇੱਕ ਦੀ ਨਹੀਂ ਕਈਆਂ ਦੀ ਨਿਕਲੂਗੀ। ਇਸ ਕਰਕੇ ਅਸੀਂ ਸੰਜਮੀਆਂ, ਅਸੀਂ ਲੱਗਦਾ ਅਸੀਂ ਮੈਚੁਰ ਸਮਾਜ 'ਚ ਵਿਚਰਦੇ ਹਾਂ ਔਰ ਇਹ ਛੋਟੀਆਂ ਗੱਲਾਂ ਨਾ ਕਰੀਏ, ਐਵੇਂ ਗੱਲਾਂ ਬਣਾਈ ਹੋਈਆਂ ਹੈ ਨਾ। ਜਦੋਂ ਕੋਈ ਕੰਮ 'ਚ ਰੀਸ ਨਾ ਹੋਵੇ ਜਾਂ ਬਰਾਬਰੀ ਨਾ ਹੋਵੇ, ਫਿਰ ਲੱਤਾਂ ਖਿੱਚਣ ਲੱਗ ਜਾਓ। ਉਹ ਮਿੱਤਰਾਂ ਨੂੰ ਫਰਕ ਕੋਈ ਨਹੀਂ, ਅਸੀਂ ਤਾਂ ਹਾਥੀ 'ਤੇ ਚੜ੍ਹੇ ਬੈਠੇ ਆਰਾਮ ਨਾਲ, ਉਹ ਕੀ ਉੱਦਾਂ ਹੀ ਗੱਲਾਂ ਬਣਾਈ ਹੁੰਦੀਆਂ। ਦੇਖੋ, ਤੁਸੀਂ ਹੁਣ ਮੰਨ ਲਓ ਆਫਿਸ 'ਚ ਕੰਮ ਕਰਦੇ ਹੋ, ਤੁਹਾਨੂੰ ਇੱਕ ਪੋਸਟ ਦਿੱਤੀ ਤੁਹਾਡੇ ਆਫਿਸ 'ਚ, ਤੁਹਾਡੇ ਨਾਲ ਜਿੱਦਾਂ ਹੁਣ ਕੈਮਰਾਮੈਨ ਜਾਂ ਬਾਕੀ ਕੰਮ ਕਰਦੇ, ਜਦੋਂ ਤੁਸੀਂ ਕੋਈ ਕੰਮ ਕਰਦੇ ਹੋ, ਕੋਈ ਗਲਤੀ ਵਾਰ-ਵਾਰ ਕਰੂਗਾ, ਤੁਸੀਂ ਵੀ ਤਾਂ ਚੀਕਦੇ ਹੋਣੇ, ਫਿਰ ਗੁੱਸਾ ਤੁਹਾਡੇ 'ਚ ਵੀ ਉਨਾ ਹੀ ਹੈ। ਮਿੱਤਰਾਂ ਦਾ ਨਾਮ ਬਦਨਾਮ ਹੈ ਵੀ ਕੋਈ ਕੰਮ ਹੋ ਜੇ ਬੱਬੂ ਆਹ ਕੰਮ, ਜੇ ਖੜ੍ਹਦੇ ਹਾਂ ਤਾਂ ਵੀ ਮਾੜੇ ਆ, ਜੇ ਚੁੱਪ ਕਰਦੇ ਹਾਂ ਤਾਂ ਵੀ ਮਾੜੇ ਆ, ਮਤਲਬ ਕਿਤੇ ਜਿਊਣ ਦਓਗੇ ਯਾਰ।
ਨਹੀਂ, ਇਸੇ ਲਈ ਹੁਣ ਮੁੱਛ ਕੁੰਡੀ ਰੱਖ ਲਈ ਜੀ ਪਹਿਲਾਂ ਵਿੱਚ, ਜੇ ਹੁਣ ਜ਼ਿਆਦਾ ਵੱਟ ਦੇ ਕੇ ਰੱਖ ਦਿਓ।
ਨਹੀਂ, ਵੱਟ ਤਾਂ ਜਦੋਂ ਅਸੀਂ ਪੜ੍ਹਦੇ ਸੀ, ਚਲੋ ਤੁਸੀਂ ਤਾਂ ਸਾਡੇ ਤੋਂ ਬਹੁਤ ਛੋਟੇ ਆ, ਵੱਟ ਤਾਂ ਜ਼ਿੰਦਗੀ 'ਚ ਪੂਰਾ ਹੀ ਰੱਖਿਆ। ਪਰ ਬਹੁਤ ਸਾਲ ਪਹਿਲਾਂ ਇਹ ਸੋਚਿਆ ਸੀ ਵੀ ਯਹੂਦੀਆਂ ਨੂੰ ਦੇਖ ਕੇ ਮੈਂ ਸੋਚਦਾ ਹੁੰਦਾ ਸੀ ਵੀ ਸਾਡੀ ਕਮਿਊਨਿਟੀ ਕਿਉਂ ਨਹੀਂ ਇਕੱਠੀ ਹੁੰਦੀ। ਉਹ ਜਦੋਂ ਕੋਈ ਵਪਾਰ ਹੁੰਦਾ, ਪੈਸੇ ਇਕੱਠੇ ਕਰਕੇ ਇੱਕ ਬੰਦੇ ਦੀ ਸਪੋਰਟ ਕਰਦੇ ਆ, ਉਹ ਵਾਪਸ ਫਿਰ ਜਾਂਦੇ, ਉਹ ਕਹਿੰਦੇ ਚੱਕਦੇ। ਉਹ ਅਸੀਂ ਕਿਉਂ ਨਹੀਂ ਸੋਚਦੇ? ਮਤਲਬ ਸਾਡਾ ਜਿਹੜੇ ਪਿੱਤਰ ਆ ਜਾਂ ਬਜ਼ੁਰਗ ਆ, ਬੜੀ ਦਲੇਰੀ ਦੇ ਕੰਮ ਕਰੇ, ਇਸ ਪੂਰੇ ਮੁਲਕ ਦੀ ਰਾਖੀ ਕਰੀ ਹੈ, ਪਰ ਸਾਡਾ ਉਹ ਤੱਤ ਕਿਉਂ ਮਰ ਗਿਆ? ਅਸੀਂ ਇੱਕ ਦੂਜੇ ਨੂੰ ਨਫ਼ਰਤ ਕਿਉਂ ਕਰਨ ਲੱਗੇ? ਇੰਨਾ ਛੋਟਾ ਕਿਉਂ ਹੋ ਗਏ? ਇਹ ਸੋਚ ਕੇ ਬਹੁਤ ਚੁੱਪ ਕਰ ਗਿਆ ਸੀ। ਜਿਹੜੇ ਜਵਾਬ ਦਿੱਤੇ ਆ ਪਏ ਹੀ ਆ ਨੈੱਟ 'ਤੇ, ਉਹ ਕਿਹੜੇ ਕਿਸੇ ਨੇ ਡਿਲੀਟ ਕਰੇ ਆ। ਬਟ ਇਹ ਸੋਚ ਕੇ ਕਿ ਜੇ ਮੈਂ ਪਹਿਲ ਕਰਾਂ ਵੀ ਜੇ ਕੋਈ ਬੋਲਦਾ ਯਾਰ ਹੱਸ ਕੇ ਟਾਲ ਦੋ, ਬਟ ਹੁਣ ਜੇ ਕੋਈ ਸਿਰ 'ਚ ਗਲੀਆਂ ਕਰੇ ਫਿਰ ਤਾਂ ਬੋਲੋਗੇ ਨਾ ਯਾਰ।